Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਵਕਤ ਪੰਜਾਬ ਦੀਆਂ ਸਿਆਸੀ ਗਤੀਵਿਧੀਆਂ ਜਿਹੜੀਆਂ ਤੇਜ਼ ਹੋ ਗਈਆਂ। ਬੀਤੇ ਕੱਲ ਤਰਨਤਾਰਨ ਜਿਮਨੀ ਚੋਣ ਦਾ ਨਤੀਜਾ ਆਇਆ। ਬੇਸ਼ੱਕ ਉਹ ਨਤੀਜਾ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਗਿਆ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜਾ 12,000 ਵੋਟ ਤੇ ਜੇਤੂ ਰਿਹਾ। ਪਰ ਸਭ ਤੋਂ ਦਿਲਚਸਪ ਗੱਲ ਉੱਥੇ ਇਹ ਰਹੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ, ਜਿਹੜੇ ਕਿ ਦੂਸਰੇ ਨੰਬਰ ਤੇ ਰਹੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਸਮੇਂ ਦੌਰਾਨ ਆਪਣੇ ਕਾਫੀ ਮਾੜੇ ਜਿਹੜੇ ਫੇਜ਼ ਦੇ ਵਿੱਚੋਂ ਗੁਜ਼ਰਿਆ ਹੈ, ਉਸ ਦੇ ਵਿੱਚੋਂ ਨਿਕਲ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਜਿਹੜਾ ਇਸ ਦੂਜੀ ਪੋਜੀਸ਼ਨ ਤੇ ਵੀ ਆਉਣਾ, ਇਹ ਮਾਇਨੇ ਰੱਖਦਾ ਹੈ। ਇਸ ਵਕਤ ਜੇ ਆਪਾਂ ਗੱਲ ਕਰੀਏ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੀ, ਨਿਹਾਲ ਸਿੰਘ ਵਾਲਾ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਗਤੀਵਿਧੀਆਂ ਲਗਾਤਾਰ ਤੇਜ਼ ਹੁੰਦੀਆਂ ਜਾ ਰਹੀਆਂ। ਲਗਾਤਾਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਖਣਮੁਖ ਭਾਰਤੀ ਜੀ, ਉਹਨਾਂ ਵੱਲੋਂ ਪਾਰਟੀ ਦੇ ਲਈ ਦਿਨ ਰਾਤ ਇੱਕ ਕਰਕੇ ਜਿਹੜੀਆਂ ਸ਼ਮੂਲੀਅਤ ਕਰਵਾਈਆਂ ਜਾ ਰਹੀਆਂ, ਵੱਡੀ ਗਿਣਤੀ ਦੇ ਵਿੱਚ ਦੂਜੀਆਂ ਪਾਰਟੀਆਂ ਛੱਡ ਕੇ ਜਿਹੜੇ ਆਗੂ ਨੇ, ਨੌਜਵਾਨ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਦੇ ਜਾ ਰਹੇ ਆ। ਔਰ ਸਭ ਤੋਂ ਇੱਕ ਦਿਲਚਸਪ ਪਿਛਲੇ ਦਿਨੀ ਘਟਨਾਕ੍ਰਮ ਹੋਇਆ, ਉਹ ਵਰਤਾਰਾ ਜਿਹੜਾ ਇਹ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਬਕਾ ਬਲਾਕ ਪ੍ਰਧਾਨ ਤੇ ਸੀਨੀਅਰ ਆਗੂ, ਜਿਹੜੇ ਕਿ 2012-13 ਤੋਂ ਲੈ ਕੇ ਜਿਹੜਾ ਮੁੱਢਲੇ ਜਿਹੜੇ ਫਾਊਂਡਰ ਮੈਂਬਰਾਂ ਦੇ ਵਿੱਚੋਂ ਇੱਕ ਸੀਗੇ, ਤੇ ਉਹਨਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਮੂਲੀਅਤ ਕੀਤੀ ਹੈ। ਮੇਰੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਚੋਂ ਅਕਾਲੀ ਦਲ ਦੇ ਵਿੱਚ ਆਏ ਸਾਬਕਾ ਬਲਾਕ ਪ੍ਰਧਾਨ ਇਕੱਤਰ ਸਿੰਘ ਜੀ ਮਾਣੂਕੇ ਗਿੱਲ ਮੌਜੂਦ ਨੇ। ਗੱਲਬਾਤ ਇਹਨਾਂ ਦੇ ਨਾਲ ਕਰਦੇ ਆ। ਉਹ ਪਹਿਲਾਂ ਸਵਾਗਤ ਕਰਦੇ ਆ। ਗਿੱਲ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। Real Fact News ਦਾ ਜਿੰਨੇ ਵੀ ਸਰੋਤੇ ਦੇਖਣ ਵਾਲੇ ਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਬਾਈ ਜੀ ਉਹਨਾਂ ਦਾ ਵੀ ਜਿੱਥੇ ਪਹੁੰਚੇ ਆ ਮੇਰੇ ਕੋਲ ਪ੍ਰਦੀਪ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਮੇਰੇ ਗ੍ਰਹਿ ਵਿਖੇ ਆਏ ਆ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਆ।
Thank you ਜੀ। ਇਕੱਤਰ ਸਿੰਘ ਜੀ, ਜਿਵੇਂ ਮੈਂ ਗੱਲ ਕੀਤੀ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰਾਂ ਕਹਿ ਸਕਦੇ ਹਾਂ, ਕਿਉਂਕਿ 2012-13 ਤੋਂ ਲੈ ਕੇ ਤੁਸੀਂ ਸਰਗਰਮ ਹੋਏ। ਪ੍ਰੋਫੈਸਰ ਸਾਧੂ ਸਿੰਘ ਦੀ ਚੋਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ, ਉਹਨਾਂ ਦੇ ਨਾਲ ਵੀ ਕਾਫੀ ਨੇੜਿਓਂ ਵਿਚਰਦੇ ਰਹੇ, ਬਲਾਕ ਪ੍ਰਧਾਨ ਰਹੇ ਔਰ ਬੀਤੇ ਕੱਲ ਜਿਹੜਾ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਇਹ ਫੈਸਲਾ ਲਿਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਹਾਂਜੀ। ਮੈਂ ਜਾਣਨਾ ਚਾਹੂੰਗਾ ਕਿ ਅਜਿਹਾ ਕੀ ਵਾਪਰਿਆ ਜਾਂ ਕੀ ਨਾਰਾਜ਼ਗੀ ਤੁਹਾਡੀ ਪਾਰਟੀ ਤੋਂ ਹੋਈ ਕਿ ਤੁਸੀਂ ਜਿਹੜਾ ਆਮ ਆਦਮੀ ਪਾਰਟੀ ਛੱਡਣ ਦਾ ਫੈਸਲਾ ਲਿਆ?
ਫੈਸਲਾ ਇਸ ਕਰਕੇ ਲਿਆ ਜੀ, ਅਸੀਂ ਨਾ ਪਾਰਟੀ ਵਿੱਚ ਇਸੇ ਕਰਕੇ ਜੁਆਇਨ ਕੀਤਾ ਸੀ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਵੇਲੇ ਤੋਂ, ਕਿਉਂਕਿ ਉਹਨਾਂ ਸਾਡੇ ਗੁਆਂਢੀ ਇੱਥੇ ਮਗਰ ਘਰ ਸੀ ਉਹਨਾਂ ਦਾ, ਜਿਹੜਾ ਇੱਥੇ ਪੰਜਾਬ ਪਿੰਡ ਜੱਦੀ ਪਿੰਡ ਸੀ, ਤੇ ਉਹਨਾਂ ਦੇ ਨਾਲ ਵੀ ਸੀ। ਪਹਿਲਾਂ ਤੋਂ ਹੀ ਮੇਰੇ ਮਨ 'ਚ ਸੀਗੀ ਕਿ ਇੱਕ ਵਾਰੀ ਅਸੀਂ ਨਾ ਬਦਲਾਅ ਵਾਲੇ ਪਾਸੇ ਨੂੰ ਸੋਚਦੇ ਹੁੰਦੇ ਸੀ ਵੀ ਚਲੋ ਯਾਰ ਕੋਈ ਨਵੀਂ ਪਾਰਟੀ ਉੱਠੇ ਤਾਂ ਅਸੀਂ ਵੇਖੀਏ ਵੀ ਕੋਈ ਚੰਗੇ ਕੰਮ ਹੋਣਗੇ। ਤੇ ਪਰ ਜਦੋਂ ਅਸੀਂ ਜੁਆਇਨ ਕਰ ਲਈ, ਵਧੀਆ 4-5 ਸਾਲ ਅਸੀਂ ਵਧੀਆ ਰਹੇ। ਉਸ ਤੋਂ ਬਾਅਦ ਵਿੱਚ ਹੁਣ ਜਦੋਂ ਤੋਂ ਅਸੀਂ ਸਰਕਾਰ ਬਣਾਈ, ਸਰਕਾਰ ਬਣਾਉਣ ਵੇਲੇ ਵੀ ਮੈਂ ਸਰਦਾਰ ਮਨਜੀਤ ਸਿੰਘ ਜੀ ਐਮਐਲਏ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਅਹੁਦੇ ਨਹੀਂ, ਸਾਨੂੰ ਸਾਡੇ ਹਲਕੇ ਦੇ ਵਿੱਚ ਸਾਡੇ ਜਿਹੜੇ ਕੰਮ ਹੈ ਜਾਂ ਪਿੰਡਾਂ ਦੇ ਕੰਮ ਹੈ, ਜਿਨ੍ਹਾਂ ਲੋਕਾਂ ਤੋਂ ਅਸੀਂ ਵੋਟਾਂ ਪਾਈਆਂ ਉਹਨਾਂ ਦੇ ਕੰਮ ਹੋਣੇ ਚਾਹੀਦੇ ਆ। ਪਰ ਉਹ ਇੱਕ ਸਾਲ ਕੁ ਦਾ ਸਾਡਾ ਥੋੜਾ ਬਹੁਤਾ ਮਤਲਬ ਹੋਇਆ, ਉਸ ਤੋਂ ਬਾਅਦ ਸਾਡੀ ਪੁੱਛ ਗਿੱਛ ਬਿਲਕੁਲ ਹੀ ਘਟ ਗਈ। ਹੁਣ ਤਾਂ ਬਿਲਕੁਲ ਹੀ 2 ਸਾਲ ਤੋਂ ਤਾਂ ਸਾਨੂੰ ਬਿਲਕੁਲ ਹੀ ਨਹੀਂ ਕਿਤੇ, ਨਾ ਕਿਸੇ ਮੀਟਿੰਗ ਤੇ, ਨਾ ਕਿਤੇ ਹੋਰ ਕੋਈ ਫੋਨ ਨਹੀਂ ਆਇਆ ਜੀ ਉਹਨਾਂ ਦਾ।
ਸਾਨੂੰ ਤੋਂ ਤੁਹਾਡਾ ਭਾਵ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਹੈ ਉਹਨਾਂ ਦੀ ਗੱਲ ਕਰਦੇ ਹੋ ਤੁਸੀਂ?
ਹਾਂਜੀ, ਪੁਰਾਣੇ ਵਰਕਰ ਹੁਣ ਵੀ ਤੁਹਾਨੂੰ ਵੀ ਪਤਾ ਜੀ, ਜਿਹੜੇ ਬਹੁਤ ਪੁਰਾਣੇ ਵਰਕਰ ਕਿ ਹਾਲੇ ਵੀ ਘਰੇ ਬੈਠੇ ਜੀ ਉਹ, ਪਰ ਮੈਨੂੰ ਉਹਨਾਂ ਦੇ ਕੱਲ੍ਹ ਦੇ ਬਹੁਤ ਫੋਨ ਆਏ ਆ। ਮੈਨੂੰ ਸਾਰਿਆਂ ਬੰਦੇ ਨੇ ਤਕਰੀਬਨ ਟੋਟਲੀ ਇਹੀ ਗੱਲ ਕਹੀ ਹੈ ਵੀ ਤੂੰ ਜਿਹੜਾ ਡਿਸੀਜਨ ਲਿਆ ਤੂੰ ਠੀਕ ਲਿਆ ਹੈ, ਕਿਉਂਕਿ ਤੂੰ ਜਿਹੜਾ ਇਹ ਤੇਰਾ ਹੱਕ ਹੀ ਬਣਦਾ ਕਿ ਡਿਸੀਜਨ ਲੈਣਾ ਸੀ ਇਹ, ਕਿਉਂਕਿ ਤੇਰੀ ਪੁੱਛ ਗਿੱਛ ਇੰਨੀ ਘਟ ਗਈ, ਸਾਨੂੰ ਵੀ ਮਹਿਸੂਸ ਹੁੰਦਾ ਹੈ ਤੇ ਅਸੀਂ ਵੀ ਘਰ ਇਸੇ ਕਰਕੇ ਬੈਠੇ ਹਾਂ ਵੀ ਸਾਡੇ ਵੀ ਪੁਰਾਣੇ ਵਰਕਰ ਨੇ ਜਿੰਨੇ ਅਸੀਂ ਵੀ ਤੇਰੇ ਨਾਲ ਸੀ, ਵੀ ਸਾਡੀ ਪੁੱਛ ਗਿੱਛ ਵੀ ਉਹ ਨਹੀਂ ਰਹੀ।
ਅੱਛਾ, ਪੁਰਾਣੇ ਵਰਕਰ ਇਸ ਗੱਲ ਤੋਂ ਨਾਰਾਜ਼ ਹੈ?
ਹਾਂਜੀ।
ਕੀ ਕਾਰਨ, ਕਿ ਅਹੁਦੇ ਨਹੀਂ ਮਿਲੇ ਜਾਂ ਮਤਲਬ ਜਿਵੇਂ ਤੁਸੀਂ ਦੱਸਿਆ ਕਿ ਸਰਕਾਰੀ ਦਰਬਾਰੇ ਜਿਹੜੀ ਪੁੱਛਗਿੱਛ ਨਹੀਂ ਹੁੰਦੀ, ਇਸ ਗੱਲੋਂ ਨਾਰਾਜ਼ ਹੈ?
ਹਾਂਜੀ, ਸਰਕਾਰੀ ਦਰਬਾਰੇ ਪੁੱਛਗਿੱਛ ਨਹੀਂ ਹੁੰਦੀ, ਅਹੁਦੇ ਵਾਲੀ ਕੋਈ ਗੱਲ ਨਹੀਂ ਹੁੰਦੀ। ਜਿਹੜੀ ਅਹੁਦੇ ਤਾਂ ਦਿੰਦੇ, ਜੇ ਪੁੱਛਗਿੱਛ ਹੁੰਦੀ ਹੋਵੇ ਤਾਂ ਅਹੁਦੇ ਤਾਂ ਕੋਈ ਖਾਸ ਗੱਲ ਨਹੀਂ ਹੁੰਦੀ। ਜੇ ਸਰਕਾਰੀ ਦਰਬਾਰੇ ਕਿਸੇ ਦੀ ਜਾਈਏ, ਅਸੀਂ ਲੋਕਾਂ ਦੇ ਜਿਨ੍ਹਾਂ ਤੋਂ ਵੋਟਾਂ ਪਵਾਈਆਂ, ਜਿਨ੍ਹਾਂ ਨੂੰ ਅਸੀਂ ਮਤਲਬ ਕਿਹਾ ਸੀ ਵੀ ਆਹ ਕੰਮ ਕਰਾਂਗੇ, ਆਹ ਕਰਾਂਗੇ, ਅੱਜ ਉਹਨਾਂ ਦੇ ਅਸੀਂ ਕੰਮ ਕਰਾਉਣ ਜਾਈਏ ਤੇ ਸਾਡੇ ਕੰਮ ਨਾ ਹੋਣ ਤਾਂ ਫਿਰ ਮਨ ਦੁਖੀ ਹੁੰਦਾ ਜੀ।
ਤੁਹਾਨੂੰ ਤਾਂ ਬਲਾਕ ਪ੍ਰਧਾਨ ਦਾ ਅਹੁਦਾ ਵੀ ਦਿੱਤਾ ਉਹਨਾਂ ਨੇ।
ਹਾਂਜੀ, ਹੁਣ ਮੈਂ ਹਲਕਾ ਕੋਆਰਡੀਨੇਟਰ ਬੁੱਧੀਜੀਵੀ ਵਿੰਗ ਸੀ ਜੀ।
ਅੱਛਾ।
ਹੁਣ ਮੇਰੇ ਕੋਲ ਇਹ ਅਹੁਦਾ ਸੀਗਾ ਜੀ।
ਅੱਛਾ।
ਹਾਂਜੀ।
ਮਤਲਬ ਅਹੁਦੇ ਤਾਂ ਦਿੱਤੇ ਤੁਹਾਨੂੰ।
ਹਾਂਜੀ।
ਪਰ ਤੁਹਾਡੇ ਅਹੁਦੇਦਾਰ ਹੋਣ ਦੇ ਬਾਵਜੂਦ ਤੁਹਾਡਾ ਕਹਿਣਾ ਹੈ ਕਿ ਸਾਨੂੰ ਜਿਹੜੇ ਪ੍ਰਸ਼ਾਸਨ ਦੇ ਕੰਮਾਂ 'ਚ ਜਦੋਂ ਜਾਂਦੇ ਹਾਂ ਲੋਕਾਂ ਦੇ, ਉੱਥੇ ਤੁਹਾਡੀ ਪੁੱਛਗਿੱਛ ਨਹੀਂ ਹੁੰਦੀ?
ਹਾਂਜੀ, ਉੱਥੇ ਪੁੱਛਗਿੱਛ ਨਹੀਂ, ਨਾ ਹੀ ਕੋਈ ਸਾਨੂੰ ਮਤਲਬ ਜਿਵੇਂ ਪਾਰਟੀ ਨੇ ਕੋਈ ਇੱਕ ਸਰਟੀਫਿਕੇਟ ਜਾਂ ਕੋਈ ਉਹਨੂੰ ਇੱਕ ਆਇਡੈਂਟੀ ਕਾਰਡ ਦਿੱਤਾ ਜਾਂਦਾ ਹੈ, ਉਹ ਸਾਨੂੰ ਹੁਣ ਤੱਕ ਨਹੀਂ, 10, 11, 12 ਸਾਲ ਹੋ ਗਏ ਮੈਨੂੰ ਕੋਈ ਨਹੀਂ ਦਿੱਤਾ ਗਿਆ ਜੀ। ਤੇ ਮੈਂ 10 ਸਾਲ ਆਪਦੇ ਬੱਚਿਆਂ ਕੋਲੇ ਨਹੀਂ ਗਿਆ, ਜਿਹੜਾ ਮੈਂ ਹਰ ਸਾਲ ਆਪਦੇ ਬੱਚਿਆਂ ਕੋਲੇ ਜਾਂਦਾ ਹੁੰਦਾ, ਮੈਂ 10 ਸਾਲ ਲਗਾਤਾਰ, ਪਰ ਜਿੱਥੇ ਵੀ ਮੇਰੀ ਡਿਊਟੀ।
ਕਿਹੜੀ ਜਗ੍ਹਾ?
ਹੈ ਜੀ?
ਬੱਚੇ ਕਿੱਥੇ ਨੇ?
ਮੇਰਾ ਬੇਟਾ ਆਸਟ੍ਰੇਲੀਆ 'ਚ, ਮੇਰੀ ਬੇਟੀ ਮਲੇਸ਼ੀਆ 'ਚ ਮੈਰਿਡ ਹੈ ਜੀ।
ਅੱਛਾ।
ਹਾਂਜੀ, ਤੇ ਮੈਂ ਹਰ ਸਾਲ ਉਹਨਾਂ ਕੋਲੇ ਜਾਂਦਾ ਹੁੰਦਾ ਸੀ, ਹੁਣ ਮੈਂ 10 ਸਾਲ ਲਗਾਤਾਰ ਗਿਆ ਨਹੀਂ ਜੀ ਉੱਥੇ।
ਅੱਛਾ।
ਤੇ ਹੁਣ ਵੀ ਇਹ ਹੈ ਵੀ ਮੈਂ ਆਪਦੇ ਬੱਚਿਆਂ ਨੂੰ ਕਹਿਣਾ ਵੀ ਤੁਸੀਂ ਆ ਕੇ ਮਿਲ ਜਾਓ, ਕੋਈ ਗੱਲ ਨਹੀਂ। ਪਰ ਹੁਣ ਜਦੋਂ ਜਮਾਂ ਹੀ ਇਸ ਗੱਲ ਤੇ ਹੋ ਗਿਆ ਵੀ ਸਾਡੀ ਪੁੱਛ ਗਿੱਛ ਹੀ ਬਿਲਕੁਲ ਘਟ ਗਈ, ਨਾ ਕਿਤੇ ਮੀਟਿੰਗ ਤੇ, ਨਾ ਕਿਤੇ ਹੋਰ, ਫਿਰ ਕੀ ਫਾਇਦਾ ਜੀ। ਬਾਕੀ ਜਿਹੜੇ ਸੀਗੇ ਕੰਮ ਸਰਕਾਰ ਵੱਲੋਂ ਗਿਣਾਏ ਗਏ ਸੀਗੇ ਵੀ ਅੱਜ ਜਿਵੇਂ ਯੁੱਧ ਨਸ਼ਿਆਂ ਵਿਰੁੱਧ, ਤੇ ਬਈ ਜੀ ਇਹ ਤਾਂ ਨਸ਼ਿਆਂ ਅੱਗੇ ਨਾਲੋਂ ਵੀ ਕੁਛ ਸਾਨੂੰ ਤਾਂ ਵਧੀਆ ਲੱਗਦਾ ਹੈ।
ਫਿਰ ਹੋਰ ਵੀ ਜਿਹੜੇ ਕੰਮ ਸੀਗੇ ਸਰਕਾਰ ਵੱਲੋਂ, ਉਹ ਤਕਰੀਬਨ ਮਤਲਬ ਉਹਨਾਂ ਦੇ ਉੱਤੇ ਪੂਰੇ ਅਸੀਂ ਨਹੀਂ ਖਰੇ ਉਤਰੇ ਲੋਕਾਂ ਵਿੱਚ। ਤੇ ਆ ਬੀਬੀਆਂ ਦੇ ਜਿਹੜੇ ਸੀਗੇ ਹਜ਼ਾਰ ਹਜ਼ਾਰ ਰੁਪਈਏ ਵਾਲੇ, ਇੱਥੇ ਮੇਰੇ ਕੋਲੇ ਥੱਬੇ ਪਏ ਆ, ਮੈਂ ਪਤਾ ਨਹੀਂ ਕਿੰਨੇ ਹਜ਼ਾਰਾਂ, ਕਿੰਨੇ ਬੀਬੀਆਂ ਦੇ ਫਾਰਮ ਭਰੇ ਆ। ਉਹ ਅੱਜ ਤੱਕ ਹੁਣ ਲੋਕ ਜਦੋਂ ਪਿੰਡਾਂ 'ਚ ਜਾਂਦੇ ਆ, ਸਾਨੂੰ ਸ਼ਰਮ ਆਉਂਦੀ ਆ। ਅਸੀਂ ਉਹ ਪਿੰਡਾਂ 'ਚ ਜਾ ਕੇ ਜੇ ਸਾਨੂੰ ਕੋਈ ਕਹਿ ਦੇ ਵੀ ਆਹ ਤੁਹਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਆ? ਤੇ ਹੁਣ ਤਾਂ ਮੇਰੇ ਕੋਲੋਂ ਬਣ ਗਿਆ, 60-60 ਹਜ਼ਾਰ ਬਣ ਗਿਆ। ਤੇ ਸਰਕਾਰ ਤਾਂ ਅੱਗੇ ਹੀ ਪਹਿਲਾਂ ਕਰਜ਼ਾ ਚੱਕੀ ਜਾਂਦੀ ਤੇ ਕਿੱਥੋਂ ਉਹਨਾਂ ਨੂੰ ਬੀਬੀਆਂ ਨੂੰ ਪੈਸੇ ਦੇਣੇ ਆ? ਹੁਣ ਥੋੜੇ ਦਿਨ ਪਹਿਲਾਂ।
ਪਰ ਸਰਕਾਰ ਤਾਂ ਦਾਅਵਾ ਕਰਦੀ ਹੈ ਵੀ ਕਰਪਸ਼ਨ ਅਸੀਂ ਖਤਮ ਕਰਤੀ।
ਵੀ ਕਰਪਸ਼ਨ ਹੁਣ ਦਿਸੀ ਜਾਂਦੀ ਜੀ, ਕਰਪਸ਼ਨ ਕਿੱਥੇ ਖਤਮ ਆ? ਤਹਿਸੀਲਾਂ 'ਚ, ਕਚਹਿਰੀਆਂ 'ਚ ਲੋਕ ਤਾਂ ਪਿੱਟੀ ਜਾਂਦੇ ਜੀ। ਤੁਸੀਂ ਆਪ ਨਿਹਾਲੇ 'ਚ ਦੇਖ ਲਓ ਜੀ, ਹੋਰ ਸਾਰੇ ਜਿੱਥੇ ਵੀ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਜਾਂਦੇ ਆ ਹੁਣ, ਕਿਉਂਕਿ ਮੇਰੀ ਪਹੁੰਚ, ਮੈਂ ਪੁਰਾਣਾ ਬੰਦਾ ਕਰਕੇ ਮੇਰੀ ਬਹੁਤ ਦੂਰ ਦੇ ਇਲਾਕਿਆਂ ਤੱਕ ਮੇਰੀ ਪਹੁੰਚ ਹੈ। ਤੇ ਮੈਂ ਜਿੱਥੇ ਵੀ ਜਾਂਦਾ, ਮੈਂ ਸਾਰਿਆਂ ਗੱਲਾਂ ਇਹੀ, ਸਾਡੇ ਕੋਈ ਰਿਸ਼ਤੇਦਾਰ ਉਹਨਾਂ ਪਿੰਡਾਂ 'ਚ, ਉਹ ਕਹਿਣਗੇ, "ਯਾਰ ਇੱਥੇ ਤਾਂ ਤੁਸੀਂ ਇੱਥੇ ਮੂਹਰੇ ਲੱਗੇ ਸੀ, ਆਗੂ ਬਣੇ ਸੀ ਵੀ ਆਹ ਕੁਛ ਕਰਾਂਗੇ, ਜੇ ਕਰਾਂਗੇ, ਕਰਪਸ਼ਨ ਖਤਮ ਹੋ ਜੂ", ਤੇ ਸਾਡੇ ਤਾਂ ਉਹੀ ਕੁਛ ਚੱਲੀ ਜਾਂਦਾ। ਸਰਕਾਰੀ ਅਦਾਰੇ, ਕਚਹਿਰੀਆਂ 'ਚ, ਤਹਿਸੀਲਾਂ 'ਚ, ਥਾਣਿਆਂ 'ਚ। ਤੇ ਫਿਰ ਹਾਂਜੀ।
ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ। ਨਸ਼ਿਆਂ ਦੇ ਵਿੱਚ ਅਸੀਂ ਲਗਾਤਾਰ ਕਵਰ ਕਰਦੇ ਹਾਂ ਕਿ ਕਾਸੋ ਆਪਰੇਸ਼ਨ ਕਰ ਰਹੀ ਹੈ ਪੁਲਿਸ ਵੱਲੋਂ, ਲਗਾਤਾਰ ਪਰਚੇ ਵੀ ਦਿੱਤੇ ਜਾ ਰਹੇ ਆ ਨਸ਼ੇ ਦੇ ਖਿਲਾਫ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ।
ਹਾਂਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਵੀ ਉਹ ਮਤਲਬ ਕਾਰਗਰ ਨਹੀਂ ਹੈਗੀ?
ਨਹੀਂ ਜੀ, ਕਾਰਗਰ ਨਹੀਂ। ਹੁਣ ਤੁਸੀਂ ਆਪ ਪਿੰਡਾਂ ਜਾਂਦੇ, ਤੁਸੀਂ ਵੀ ਵੇਖਦੇ ਆ, ਆਪਾਂ ਰੋਜ਼ ਦੇਖਦੇ ਆ ਵੀ ਸੜਕਾਂ ਦੇ ਉੱਤੇ ਮੁੰਡੇ ਡਿੱਗਦੇ ਫਿਰਦੇ ਆ, ਜਾਂ ਕਿਤੇ ਕੋਈ ਖੇਤਾਂ 'ਚ ਡਿੱਗਿਆ ਪਿਆ, ਕਿਤੇ ਡਿੱਗਿਆ ਪਿਆ, ਸੂਈ ਲੱਗੀ ਹੋਈ ਉਹਦੀ ਬਾਂਹ ਦੇ ਵਿੱਚ, ਤੇ ਉਹ ਫਿਰ ਕਿੱਥੋਂ ਆਉਂਦਾ ਜੀ ਨਸ਼ਾ? ਜੇ ਇੰਨੀ ਜ਼ਿਆਦਾ ਸਖਤੀ ਹੁੰਦੀ, ਜੇ ਸਖਤੀ ਨਸ਼ਾ ਕਰਨਾ ਹੋਵੇ ਬੰਦ, ਇੱਕ ਦਿਨ 'ਚ ਵੀ ਹੋ ਸਕਦਾ ਹੈ। ਸਰਕਾਰਾਂ ਚਾਹਣ ਤੇ ਇੱਕ ਹਫ਼ਤੇ 'ਚ ਵੀ ਕਰ ਸਕਦੀਆਂ।
ਮਤਲਬ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਇੱਕ ਪ੍ਰੋਜੈਕਟ ਲਿਆਂਦਾ ਯੁੱਧ ਨਸ਼ਿਆਂ ਵਿਰੁੱਧ, ਬਕਾਇਦਾ ਵਿਧਾਇਕ ਸਾਹਿਬ ਵੀ ਉਹਦੇ ਸੈਮੀਨਾਰਾਂ ਦੇ ਵਿੱਚ, ਪ੍ਰੋਗਰਾਮਾਂ 'ਚ ਜਾਂਦੇ ਰਹੇ ਆ। ਕੀ ਯੁੱਧ ਨਸ਼ਿਆਂ ਵਿਰੁੱਧ ਦੇ ਨਾਲ ਕੋਈ ਲਗਾਮ ਲੱਗੀ ਨਹੀਂ?
ਨਹੀਂ ਜੀ, ਕੁਛ ਨਹੀਂ ਜੀ, ਉਵੇਂ ਜਿਵੇਂ ਚੱਲ ਰਿਹਾ।
ਕੁਛ ਕੋਈ ਲਗਾਮ ਨਹੀਂ ਲੱਗੀ।
ਕਈ ਥਾਈਂ ਤਾਂ ਉਦੋਂ ਵੀ ਵੱਧ ਗਿਆ ਥੋੜਾ ਜਿਹਾ। ਹਾਂਜੀ।
ਪਰ ਪੁਲਿਸ ਤਾਂ ਆਏ ਦਿਨ ਛਾਪੇਮਾਰੀ ਕਰ ਰਹੀ ਹੈ, ਆਏ ਦਿਨ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ, ਸਰਚ ਆਪਰੇਸ਼ਨ ਕੀਤੇ ਜਾਂਦੇ ਆ।
ਪਰ ਵੇਖਿਆ ਤਾਂ ਹੈ ਨਹੀਂ ਜੀ ਕਦੇ ਕੋਈ ਮਤਲਬ ਉਹ ਇਸ ਤਰ੍ਹਾਂ ਵੀ ਇੱਕਦਮ ਛਾਪਾ ਮਾਰਿਆ ਹੋਵੇ ਤੇ ਬੰਦੇ ਫੜੇ ਗਏ ਹੋਣ। ਹੁਣ ਜੇ ਬੰਦੇ ਸਾਨੂੰ ਵੀ ਕਹਿ, ਮੈਂ ਜਦੋਂ ਪਾਰਟੀ ਸੀ, ਡੀਐਸਪੀ ਸਾਹਿਬ ਸੀਗੇ ਇੱਥੇ, ਉਹਨਾਂ ਨੇ ਵੀ ਕਿਹਾ, ਐਸਐਸਪੀ ਸਾਹਿਬ ਵੀ ਸਾਨੂੰ ਕਹਿੰਦੇ ਸੀਗੇ ਵੀ ਯਾਰ ਤੁਸੀਂ ਨਾ ਵੀ ਨਸ਼ਾ ਜਿਹੜੇ ਬੰਦੇ ਵੇਚਦੇ ਉਹਨਾਂ ਦੇ ਨਾਂ ਲਓ। ਜੇ ਅਸੀਂ ਨਾਂ ਲੈਂਦੇ ਹਾਂ, ਅਸੀਂ ਉਦੋਂ ਸਾਰੇ ਬੰਦੇ ਨੇ ਕਿਹਾ ਸੀ, ਜੀਵਨ ਨੇ ਵੀ ਕਿਹਾ ਸੀਗਾ, ਪਰਮਜੀਤ ਬੁੱਟਰ ਨੇ ਵੀ ਕਿਹਾ ਸੀ, ਅਸੀਂ ਨਾਂ ਲੈਂਦੇ, ਕੱਲ੍ਹ ਨੂੰ ਅਸੀਂ ਇਕੱਲੇ ਬੰਦੇ ਆ, ਸਾਡੇ ਬੱਚੇ ਬਾਹਰ ਹੈ, ਪਰ ਪਰਮਜੀਤ ਬੁੱਟਰ ਦੇ ਬੱਚੇ ਬਾਹਰ ਹੈ। ਤੇ ਅਸੀਂ ਇਕੱਲੇ ਖੇਤ ਨੂੰ ਜਾਂਦੇ, ਬਾਹਰ ਕੋਈ ਲੱਤਾਂ ਬਾਹਾਂ ਤੋੜ ਗਿਆ, ਫਿਰ ਕੌਣ ਜ਼ਿੰਮੇਵਾਰ ਹੈ? ਕੀ ਕੁਛ ਹੋਇਆ ਕਿ ਇੱਧਰ ਮਾਨਸਾ ਏਰੀਏ 'ਚ ਉਹ ਹੋਇਆ ਨਾ ਬੰਦੇ ਦੇ, ਉਹ ਜਿਹੜੇ ਨਸ਼ਿਆਂ ਨੂੰ ਰੋਕਦੇ ਸੀ ਤੇ ਉਹਨਾਂ ਦੇ ਆਹ ਕੁਛ ਹੁੰਦਾ ਹੈ। ਇਸੇ ਕਰਕੇ ਇਹ ਆ ਵੀ ਹੁਣ ਜਿਹੜਾ ਬੰਦੇ ਨੂੰ ਪਤਾ ਲੱਗਦਾ, ਜਿਹੜੇ ਬੰਦੇ ਇਹਨਾਂ ਦੇ ਮੇਨ ਛੱਡੇ ਹੁੰਦੇ, ਕਈ ਵਾਰੀ ਇਹਨਾਂ ਨਸ਼ਾ ਵੇਚਣ ਵਾਲਿਆਂ ਦੇ ਸੈੱਲ ਪੁਲਿਸ ਦੇ ਵਿੱਚ ਕੁਛ ਮੁਲਾਜ਼ਮਾਂ ਨਾਲ ਵੀ ਹੁੰਦੇ ਆ।
ਪਰ ਜਿਹੜੀ ਪਾਰਟੀ 'ਚ ਤੁਸੀਂ ਗਏ ਆ, ਸ਼੍ਰੋਮਣੀ ਅਕਾਲੀ ਦਲ 'ਚ, ਦੋਸ਼ ਤਾਂ ਉਹਨਾਂ ਤੇ ਵੀ ਲੱਗਦੇ ਆ ਕਿ ਨਸ਼ਾ ਲੈ ਕੇ ਹੀ ਉਹ ਆਏ ਆ।
ਕਿ ਉਹ ਤਾਂ ਹੁਣ ਜੇ ਇਹਨਾਂ ਨੇ ਤਾਂ ਲਾਉਣੇ ਹੀ ਲਾਉਣੇ ਆ ਜੀ ਨਸ਼ੇ ਤਾਂ। ਹੁਣ ਜਦੋਂ ਫਿਰ ਇਹਨਾਂ ਨੇ ਜੇ ਉਹਨਾਂ ਨੇ ਲਿਆਂਦੇ ਸੀ, ਇਹ ਰੋਕ ਦਿੰਦੇ, ਇਹਨਾਂ ਨੇ ਰੋਕਤੇ। ਇਹ ਤਾਂ ਉਹਨਾਂ ਤੇ ਤਾਂ ਇਲਜ਼ਾਮ ਲਾਉਣ ਨਾ ਜੀ, ਇਹਨਾਂ ਨੇ ਵੀ ਰੋਕੇ ਹੁਣ ਗੱਲ ਕਰ ਰਹੇ ਹੁਣ। ਉਹਨਾਂ ਦਾ ਤੇ ਇੱਕ ਨਾਂ ਇਹਨਾਂ ਨੇ ਬਜਾਤਾ ਵੀ ਉਹਨਾਂ ਦੇ ਆ, ਤੇ ਉਹਨਾਂ ਦੇ ਹੁਣ ਜਿਹੜੇ ਮਤਲਬ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਕਹਿ ਕੇ ਘਰ ਢਾਉਂਦੇ ਆ, ਉਹ ਕੀ ਨਸ਼ੇ ਵਾਲਿਆਂ ਦੇ ਢਾਉਂਦੇ ਆ ਜੀ?
ਨਹੀਂ, ਉਹ ਜਿਹੜੇ ਨਜਾਇਜ਼ ਕਬਜ਼ੇ ਉਹਨਾਂ ਦੇ ਢਾਉਂਦੇ ਆ ਤੇ ਨਾਂ ਲਾਉਂਦੇ ਆ ਨਸ਼ਿਆਂ ਵਾਲਿਆਂ ਦੇ ਢਾਉਂਦੇ ਅਸੀਂ।
ਮਤਲਬ ਨਜਾਇਜ਼ ਕਬਜ਼ੇ ਵਾਲਿਆਂ ਦੇ ਢਾਹ ਕੇ ਤੇ ਨਸ਼ਿਆਂ ਦੀ
ਸ਼ੋਅ ਕਰਦੇ ਆ, ਹਾਂਜੀ। ਆਪਦਾ ਉਹ ਸ਼ੋਅ ਕਰਦੇ ਵੀ ਯੁੱਧ ਨਸ਼ਾ ਵਿਰੁੱਧ ਸਾਡਾ ਤਿਆਰ ਹੈ, ਚੱਲਦਾ, ਜਿਹੜਾ ਨਸ਼ੇ ਵੇਚਦਾ ਅਸੀਂ ਉਹਦੇ ਘਰ ਢਾਉਂਦੇ ਆ। ਨਹੀਂ।
ਅੱਛਾ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਚ ਜਾਣ ਦਾ ਫੈਸਲਾ ਕਿਉਂ ਕੀਤਾ? ਮਤਲਬ ਹੋਰ ਵੀ ਪਾਰਟੀਆਂ ਤੋਂ, ਕਾਂਗਰਸ ਵੀ ਸੀ, ਹੋਰ ਵੀ ਪਾਰਟੀਆਂ ਸੀ।
ਹਾਂਜੀ।
ਸ਼੍ਰੋਮਣੀ ਅਕਾਲੀ ਦਲ ਹੀ ਕਿਉਂ?
ਇਹ ਇਸ ਕਰਕੇ ਹੈ ਜੀ, ਸਾਡੇ ਪਿਓ ਦਾਦੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਹੀ ਸੀਗੇ ਜੀ ਸਾਰੇ।
ਅੱਛਾ।
ਅਸੀਂ ਉਸੇ ਪਾਰਟੀ ਨੂੰ ਛੱਡ ਕੇ ਆਏ ਸੀਗੇ ਤੇ ਸਾਨੂੰ ਇਹ ਲੱਗਦਾ ਵੀ ਜਿਹੜਾ ਬਾਦਲ ਸਾਹਿਬ ਹੈ, ਬਾਦਲ ਦਾ ਪਰਿਵਾਰ ਹੈ, ਇਹਨਾਂ ਨੇ ਜਿਹੜੇ ਉਹਨਾਂ ਵੇਲੇ 'ਚ ਆਪਦੇ ਵੇਲੇ ਕੰਮ ਕੀਤੇ ਵੱਡੇ ਬਾਦਲ ਸਾਹਿਬ ਨੇ, ਉਹਨੂੰ ਅੱਜ ਅਸੀਂ ਤਾਂ ਕੀ, ਸਾਡੇ ਹੁਣ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਆ ਜਾਂ ਕਾਂਗਰਸ ਪਾਰਟੀ, ਉਹ ਵੀ ਸਲਾਹੁੰਦੇ ਆ ਵੀ ਉਹਨਾਂ ਦੇ ਕੰਮ ਜਿਹੜੇ ਕੀਤੇ ਵੱਡੇ ਬਾਦਲ ਸਾਹਿਬ ਦੇ, ਕਿ ਹੁਣ ਉਸੇ ਨਕਸ਼ੇ ਕਦਮ ਤੇ ਇਹ ਸੁਖਬੀਰ ਸਿੰਘ ਬਾਦਲ ਵੀ ਚੱਲਣ ਲੱਗੇ ਆ। ਇਹਨਾਂ ਨੇ ਹੁਣ ਉੱਥੇ ਹੜ੍ਹ ਮਾਰ ਪੀੜਤਾਂ ਨੂੰ ਕਿੰਨਾ ਪੈਸਾ ਵੰਡਿਆ, ਕਿੰਨਾ ਉੱਥੇ ਉਹਨਾਂ ਦੀ ਮਦਦ, ਤੇਲ ਪਵਾਇਆ, ਕੀ ਕੁਛ ਕੀਤਾ। ਪਰ ਬੰਦਾ ਕਹਿ ਦਿੰਦੇ ਆ ਇੱਕ ਅਕਸਰ ਇਹ ਦਿਲ ਕੱਢਣਾ ਪੈਂਦਾ ਜੀ ਪੈਸਾ ਖਰਚ ਕਰਨ ਦੀ ਖਾਤਰ। ਨਹੀਂ, ਹਰ ਇੱਕ ਬੰਦਾ ਸਿਆਸਤ ਦੇ ਵਿੱਚ ਪੈਸਾ ਬਣਾਉਣ ਦੀ ਖਾਤਰ ਆਉਂਦਾ ਹੈ।
ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ, ਜਿਵੇਂ ਤਰਨਤਾਰਨ ਦੇ ਵਿੱਚ ਵੀ ਨਤੀਜੇ ਆਏ ਆ, ਹਲਕਾ ਨਿਹਾਲ ਸਿੰਘ ਵਾਲਾ ਚ ਅਸੀਂ ਦੇਖ ਰਹੇ ਹਾਂ ਕਿ ਖਣਮੁਖ ਭਾਰਤੀ ਜੀ ਲਗਾਤਾਰ ਜੁਆਇਨਿੰਗ ਕਰਾ ਰਹੇ ਆ, ਤੁਹਾਡੀ ਜੁਆਇਨਿੰਗ ਵੀ ਉਹਨਾਂ ਨੇ ਕਰਵਾਈ ਹੈ।
ਹਾਂਜੀ, ਹਾਂਜੀ।
ਤੇ ਕਿਵੇਂ ਲੱਗਦਾ ਵੀ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਕਰੂਗੀ?
ਬਿਲਕੁਲ ਜੀ, ਸਾਰੇ ਸਾਰੇ ਥਾਵਾਂ ਤੇ ਜਿੰਨੇ 27 ਦੇ ਵਿੱਚ, ਹੁਣ ਤਾਂ ਇਹ ਜਿਵੇਂ ਜਿਮਨੀ ਚੋਣ ਤਾਂ ਹੁੰਦੀ, ਪਤਾ ਹੀ ਆਪਾਂ ਨੂੰ ਵੀ ਇਹ ਸੱਤਾਧਾਰੀ ਧਿਰ ਦਾ ਹੁੰਦਾ ਸਾਰਾ ਕੁਝ ਇੱਥੇ, ਪਰ 27 ਦੇ ਵਿੱਚ ਵੱਡੇ ਮਾਰਜਨ ਨਾਲ ਆਪ ਅਕਾਲੀ ਦਲ ਅੱਪ ਜਾਊਗਾ ਇਹ ਜੀ।
ਤੁਹਾਡਾ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ ਇਹ ਫੈਸਲਾ ਲਿਆ ਕਿ ਮੈਂ ਪਾਰਟੀ ਛੱਡ ਰਿਹਾ, ਉਸ ਤੋਂ ਬਾਅਦ ਜਾਂ ਪਹਿਲਾਂ ਪਾਰਟੀ ਦੇ ਅਹੁਦੇਦਾਰ ਜਾਂ ਮਨਜੀਤ ਸਿੰਘ ਬਿਲਾਸਪੁਰ, ਤੁਸੀਂ ਵੈਸੇ ਉਹਨਾਂ ਨਾਲ ਵੀ ਤੁਹਾਡਾ ਬੜਾ ਪਿਆਰ ਸੀ।
ਜੀ। ਹਾਂਜੀ, ਹਾਂਜੀ।
ਤੇ ਉਹਨਾਂ ਨੇ ਤੁਹਾਨੂੰ ਕਿਸੇ ਨੇ ਕਾਲ ਨਹੀਂ ਕੀਤੀ ਜਾਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਤੁਸੀਂ ਇਹ ਸਟੈਪ ਨਾ ਲਓ?
ਨਹੀਂ, ਇਦੂੰ 5-6 ਦਿਨ ਪਹਿਲਾਂ ਹੀ ਸਾਡੇ ਪਿੰਡ ਮਨਜੀਤ ਆਇਆ ਸੀ ਇੱਕ ਭੋਗ ਦੇ ਉੱਤੇ, ਤੇ ਮੈਨੂੰ ਰਾਮ ਸਿੰਘ ਫੌਜੀ ਉਹਨਾਂ ਨੇ ਫੋਨ ਕੀਤਾ, ਮੈਨੂੰ ਵੀ ਫੋਨ ਕੀਤਾ ਸੀ, ਤੇ ਅਸੀਂ ਉੱਥੇ ਸੀਗੇ ਭੋਗ ਤੇ। ਅਸੀਂ ਉਹਨਾਂ ਨੂੰ ਚੱਲ ਮਿਲੇ ਉਹਨਾਂ ਨੂੰ, ਪਰ ਉਹਨਾਂ ਨੇ ਉੱਥੇ ਕੋਈ ਗੱਲਬਾਤ ਹੀ ਨਹੀਂ ਤੋਰੀ ਸਾਡੇ ਨਾਲ ਕਿਸੇ ਕਿਸਮ ਦੀ ਵੀ, ਜਾਂ ਇਹ ਕਿਹਾ ਹੋਵੇ।
ਉਹਨਾਂ ਦੇ ਧਿਆਨ 'ਚ ਸੀਗਾ ਕਿ ਇਕੱਤਰ ਸਿੰਘ ਨਾਰਾਜ਼ ਨੇ ਤੇ ਜਾ ਰਹੇ ਆ, ਜਾਂ ਤੁਸੀਂ ਆਪਣੀਆਂ ਨਾਰਾਜ਼ਗੀਆਂ ਕਦੇ ਤੁਸੀਂ ਐਮਐਲਏ ਸਾਹਿਬ ਕੋਲੇ ਜ਼ਾਹਰ ਕੀਤੀਆਂ ਕਿ ਆਹ ਕੰਮ ਨਹੀਂ ਹੋ ਰਹੇ ਜਾਂ ਭ੍ਰਿਸ਼ਟਾਚਾਰ ਉਵੇਂ ਚੱਲ ਰਿਹਾ ਹੈ? ਵਿਧਾਇਕ ਸਾਹਿਬ ਕੋਲੇ ਇਹ ਰੱਖੀਆਂ ਕਦੇ ਨਾਰਾਜ਼ਗੀਆਂ?
ਨਹੀਂ ਜੀ, ਫਿਰ ਜਦੋਂ ਸਾਨੂੰ ਇੰਨਾ ਕੋਈ ਮਤਲਬ ਟਾਈਮ ਨਹੀਂ ਦਿੰਦੇ, ਨਾ ਹੀ ਸਾਨੂੰ ਦਫ਼ਤਰ ਬੁਲਾਉਂਦੇ, ਨਾ ਹੀ ਸਾਡੇ ਨਾਲ ਕੋਈ ਗੱਲਬਾਤ ਕਰਦੇ ਸੀ। ਹਾਂ, ਜਦੋਂ ਇਹਨਾਂ ਨੂੰ ਸੀਆਈਡੀ ਦੇ ਥਰੂ ਪਤਾ ਲੱਗਾ ਵੀ ਉਹਨੇ ਪਾਰਟੀ ਜੁਆਇਨ ਕਰਨੀ ਆ, ਉਹਦੇ ਫੋਨ ਆਏ ਸੀਗੇ, ਮੈਨੂੰ ਵੀ ਆਏ ਸੀ, ਮੇਰੇ ਭਤੀਜੇ ਨੂੰ ਵੀ ਆਏ। ਸਰਪੰਚ ਆ, ਅਸੀਂ ਦੂਜੀ ਵਾਰ ਸਰਪੰਚੀ ਜਿੱਤਣੀ, ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਅਸੀਂ ਦੂਜੀ ਵਾਰ ਸਰਪੰਚੀ ਜਿੱਤੀ ਹੈ ਇਸ ਬਲਬੂਤੇ ਤੇ ਵੀ ਅਸੀਂ ਆਪਦੇ ਕੰਮ ਕੀਤੇ ਆ, ਲੋਕਾਂ ਦੇ ਕੰਮ ਕਰਾਏ ਸੀ ਪਿੰਡ ਦੇ ਵਿੱਚ। ਸਾਡੇ ਸਰਪੰਚ ਸਾਹਿਬ ਨੇ ਆਹ ਦੇਖੋ ਪਾਰਕ ਬਣਾਏ ਆ, ਇੱਕ ਉਹ ਆਪਣਾ ਪੈਲਸ ਬਣਾਇਆ ਸੀ, ਤੇ ਬਾਕੀ ਬੱਸ ਸਟੈਂਡ ਕਿੰਨੇ ਸੋਹਣੇ ਬਣਾਏ ਆ, ਸਾਰੇ ਪਿੰਡ ਦੇ ਵਿੱਚ ਇੰਟਰਲੋਕ ਟਾਇਲ ਲਵਾਈ ਅਸੀਂ।
ਤੁਹਾਨੂੰ ਨਹੀਂ ਲੱਗਦਾ ਵੀ ਇੱਕ ਵਾਰ ਉਹਨਾਂ ਕੋਲ ਜਾ ਕੇ ਵੀ ਤੁਸੀਂ ਜਿਹੜਾ ਉਹਨਾਂ ਦੇ ਧਿਆਨ 'ਚ, ਕਿਉਂਕਿ ਉਹ ਤੁਹਾਡੇ ਲੀਡਰ ਸੀਗੇ, ਤੇ ਉਹਨਾਂ ਨਾਲ ਜੇ ਹੁਣ ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਨੇ ਇਹ ਵੀ ਕਹਿ ਸਕਦੇ ਕਿ ਵੀ ਮੈਨੂੰ ਜੇ ਮੇਰੇ ਧਿਆਨ 'ਚ ਇਹ ਗੱਲ ਨਹੀਂ ਲਿਆਂਦੀ ਗਈ, ਇਹ ਜਿਹੜੀ ਕਰਪਸ਼ਨ ਤੇ ਜਿਹੜਾ ਕੁਝ ਹੋ ਰਿਹਾ ਹੈ, ਤੁਹਾਨੂੰ ਲੱਗਦਾ ਹੈ ਕਿ ਐਮਐਲਏ ਸਾਹਿਬ ਜਾਣਦੇ ਆ, ਉਹਨਾਂ ਨੂੰ ਪਤਾ ਹੈ?
ਜੀ, ਉਹਨਾਂ ਸਾਰਾ ਕੁਝ ਪਤਾ ਜੀ ਉਹਨਾਂ ਨੂੰ। ਹੁਣ ਉਹਨਾਂ ਨੂੰ ਇਹ ਵੀ ਪਤਾ ਵੀ ਜਿਹੜੇ ਸਾਡੇ ਮੂਹਰਲੇ ਸੀਗੇ, ਮੁੱਢਲੇ ਵਰਕਰ, ਉਹ ਘਰੇ ਬੈਠੇ ਆ। ਇਹਨਾਂ ਨੇ ਕਦੇ ਕੋਸ਼ਿਸ਼ ਕੀਤੀ ਆ ਕਿ ਸਾਡੇ ਕੋਲੇ ਵੀ ਤੁਸੀਂ ਬਈ ਕਿਉਂ ਘਰੇ ਬੈਠੇ ਆ? ਇੱਥੋਂ ਤੱਕ ਕਿ ਜਿਹੜੇ ਆਪਣੇ ਹੁਣ ਐਮਪੀ ਖੜੇ ਹੋਏ ਸੀਗੇ, ਇਹ ਐਰਕੀ ਆਪਣੇ ਫਿਲਮਾਂ 'ਚ ਸੀਗੇ ਜਿਹੜੇ ਇਹ, ਕਰਮਜੀਤ ਅਨਮੋਲ ਜੀ, ਉਹਨਾਂ ਨੇ ਮੈਨੂੰ ਤੇ ਪਰਮਜੀਤ ਬੁੱਟਰ ਨੂੰ ਕਾਲ ਕੀਤੀ ਹੈ ਵੀ ਯਾਰ ਤੁਸੀਂ ਘਰੇ ਕਾਹਤੋਂ ਬੈਠੇ ਆ, ਤੁਸੀਂ ਇੰਨੇ ਪੁਰਾਣੇ ਵਰਕਰ ਹੈ, ਤੁਸੀਂ ਆਓ ਮੋਗੇ ਮੇਰੇ ਕੋਲੇ।
ਕਰਮਜੀਤ ਅਨਮੋਲ।
ਅਸੀਂ ਉਹਦੇ ਕੋਲੇ ਗਏ।
ਅੱਛਾ, ਕਰਮਜੀਤ ਅਨਮੋਲ ਦਾ ਤੁਹਾਨੂੰ ਫੋਨ ਆਇਆ ਜੀ?
ਹਾਂਜੀ। ਅਸੀਂ ਗਏ ਸੀ, ਮੈਂ ਤੇ ਪਰਮਜੀਤ ਬੁੱਟਰ ਵੀ ਗਏ, ਦੋ ਬੰਦੇ ਮੇਰੇ ਨਾਲ ਗਏ, ਦੋ ਬੰਦੇ ਉਹਦੇ ਨਾਲ ਸੀਗੇ। ਅਸੀਂ ਉੱਥੇ ਉਹਨਾਂ ਨੂੰ ਸਾਰੀਆਂ ਗੱਲਾਂ ਦੱਸੀਆਂ ਸੀ ਜੀ, ਇਸ ਤਰ੍ਹਾਂ ਆਹ ਗੱਲ ਹੋਈ, ਆਹ ਗੱਲ ਹੈ ਵੀ ਅਸੀਂ ਤਾਂ ਘਰ ਬੈਠੇ ਹਾਂ ਵੀ ਸਾਡੀ ਕੋਈ ਪੁੱਛ ਗਿੱਛ ਹੈ ਨਹੀਂ ਕੁਛ।
ਕਦੋਂ ਦੀ ਗੱਲ ਹੈ?
ਇਹ ਜਦੋਂ ਕਰਮਜੀਤ ਅਨਮੋਲ ਜੀ ਨੂੰ ਟਿਕਟ ਮਿਲੀ ਹੈ।
ਅੱਛਾ, ਉਸ ਤੋਂ ਬਾਅਦ?
ਪੰਜਾਂ ਚੌਂ ਦਿਨਾਂ ਬਾਅਦ ਜੀ। ਉਸ ਤੋਂ ਬਾਅਦ ਫਰੀਦਕੋਟ ਵੀ ਸਾਨੂੰ ਉਹਨਾਂ ਨੇ ਬੁਲਾਇਆ, ਮੈਂ ਜਾਂਦਾ ਰਹਿੰਦਾ ਉੱਥੇ ਵੀ ਉੱਥੇ ਜੀ। ਅਸੀਂ ਉਹਨਾਂ ਨੂੰ ਸਾਰਾ ਕੁਝ ਦੱਸਿਆ ਸੀਗਾ ਵੀ ਆਹ ਗੱਲ ਆ ਵੀ ਅਸੀਂ ਤਾਂ ਨਾਰਾਜ਼ ਬੈਠੇ ਹਾਂ ਵੀ ਸਾਨੂੰ, ਅਸੀਂ ਨਹੀਂ ਇਹ ਭੱਜਣਾ, ਤੁਹਾਨੂੰ ਤਾਂ ਪਤਾ ਲੱਗ ਗਿਆ ਵੀ ਅਸੀਂ ਇੰਨੀ ਮਿਹਨਤ ਕੀਤੀ ਹੈ, ਸਾਡੇ ਐਮਐਲਏ ਸਾਹਿਬ ਨੂੰ ਨਹੀਂ ਪਤਾ ਲੱਗਦਾ ਵੀ ਇਹਨਾਂ ਨੇ ਮਿਹਨਤ ਕੀਤੀ ਹੈ। ਪਹਿਲਾਂ ਮੈਨੂੰ ਜਿੱਥੇ ਵੀ ਜਾਣਾ, ਗੱਡੀ 'ਚ ਲੈ ਕੇ ਜਾਣਾ, ਨਾਲ ਬਹਾ ਕੇ ਲੈ ਜਾਣਾ, ਗੱਲਾਂ ਬਾਤਾਂ ਵੀ ਮੇਰੇ ਨਾਲ ਕਰਨੀਆਂ। ਇੱਕ ਵਾਰ ਇਹਨਾਂ ਦੀ ਟਿਕਟ ਕੱਟੀ ਦੀ ਸੀ, ਉਦੋਂ ਵੀ ਮੈਂ ਜਾ ਕੇ ਕੁਲਤਾਰ ਸਿੰਘ ਸੰਧਵਾਂ ਕੋਲੇ ਜਾ ਕੇ ਕਿਹਾ ਵੀ ਨਹੀਂ ਜੀ, ਇਹ ਬੰਦੇ ਬਹੁਤ ਵਧੀਆ, ਸਾਨੂੰ ਇਹ ਚਾਹੀਦੇ ਆ। ਸਭ ਤੋਂ ਵੱਧ ਜਿੰਨੀ ਡਟਵੀਂ ਮਦਦ ਕੀਤੀ, ਤੁਸੀਂ ਉਹਨਾਂ ਦੀ ਵੀ ਪੁੱਛ ਲਿਓ ਐਮਐਲਏ ਸਾਹਿਬ ਨੂੰ ਵੀ, ਜਿੰਨਾ ਮੈਂ ਉਹਨਾਂ ਦਾ ਸਾਥ ਦਿੱਤਾ, ਮੈਨੂੰ ਲੱਗਦਾ ਵੀ ਕਦੇ ਕਦੇ ਮੇਰੇ ਆਪਦੇ ਮਨ 'ਚ ਹੁੰਦਾ ਵੀ ਨਹੀਂ ਕਿਸੇ ਨੇ ਦਿੱਤਾ ਹੋਣਾ ਇੰਨਾ। ਕਿਉਂਕਿ ਬੱਚੇ ਬਾਹਰ ਹੈ, ਹਰ ਵਾਰ ਛੱਡ ਕੇ ਜਾਣਾ, ਵਾਈਫ ਸ਼ੂਗਰ ਦੀ ਮਰੀਜ਼ ਹੈ, ਤੇ ਚਾਰ ਚਾਰ ਦਿਨ ਮੁੜਨੇ ਨਹੀਂ, ਕਦੇ ਗੁਰਦਾਸਪੁਰ ਜਾ ਵੜੇ, ਕਦੇ ਸ਼ਾਹਕੋਟ, ਕਦੇ ਲੁਧਿਆਣੇ, ਕਦੇ ਜਲੰਧਰ।
ਬਿਲਕੁਲ, ਪਾਰਟੀ ਲਈ।
ਜਾਂ ਦਿਨ ਪੂਰਾ ਕੀਤਾ ਹੋਇਆ ਸੀਗਾ ਵੀ ਨਹੀਂ ਯਾਰ, ਅਸੀਂ ਇਸ ਨੂੰ ਅੱਪ ਰੱਖਣਾ ਤੇ ਅਸੀਂ ਇਹ ਨਹੀਂ ਵੀ ਹੁਣ ਅਸੀਂ ਉਹਦੇ 27 ਤੋਂ ਵੀ ਗਾਂਹ ਵੀ ਅਸੀਂ ਲੰਮਾ ਸਮਾਂ ਅਸੀਂ ਇਸ ਪਾਰਟੀ ਨੂੰ ਰੱਖਣਾ ਹੈ।
ਅਕਾਲੀ ਦਲ ਦੇ ਨਾਲ ਫਿਰ ਤੁਸੀਂ ਖੁਦ ਸੰਪਰਕ ਕੀਤਾ ਜਾਂ ਅਕਾਲੀ ਦਲ ਨੇ, ਜਿਵੇਂ ਭਾਰਤੀ ਸਾਹਿਬ ਨੇ ਤੁਹਾਡੇ ਨਾਲ ਅਪਰੋਚ ਕੀਤੀ, ਤੁਹਾਡੇ ਨਾਲ ਗੱਲ ਕੀਤੀ ਜਾਂ ਤੁਸੀਂ ਉਹਨਾਂ ਕੋਲ ਗਏ?
ਹਾਂਜੀ, ਉਹ ਨਾ ਪੱਤੋ ਮੇਰੀ ਮਾਮੇ ਦੀ ਕੁੜੀ ਹੈ, ਮੇਰੀ ਭੈਣ, ਸਾਡੇ ਆਪਦੇ ਸਕੀ ਭੈਣ ਨੇ, ਮੈਂ ਉਹਦੇ ਨਾਲ ਬਹੁਤ ਵਰਤਦਾ। ਜਿਹੜਾ ਉਹਨਾਂ ਦਾ ਬੇਟਾ ਰਾਮ ਸਿੰਘ, ਉਹ ਸਰਕਲ ਇੰਚਾਰਜ ਹੈ। ਤੇ ਮੈਂ ਉੱਥੇ ਸਾਡਾ ਪ੍ਰਾਹੁਣਾ ਜਿਹੜਾ ਥੋੜ੍ਹਾ ਜਿਹਾ ਢਿੱਲਾ ਸੀਗਾ ਤੇ ਮੈਂ ਦੋ ਤਿੰਨ ਵਾਰੀ ਪਤਾ ਲੈਣ ਗਿਆ ਤਾਂ ਉੱਥੇ ਗੱਲਾਂ ਚੱਲੀਆਂ। ਮੈਨੂੰ ਕਹਿੰਦੇ ਕਿਵੇਂ ਆ? ਮੈਂ ਕਿਹਾ ਵੀ ਨਹੀਂ, ਮੈਂ ਹੁਣ ਪੁੱਛ ਗਿੱਛ ਜੀ ਨੇ, ਮੈਂ ਤਾਂ ਘਰੇ ਹੀ ਹੁੰਦਾ, ਮੈਂ ਤਾਂ ਕਿਤੇ ਜਾਂਦਾ ਹੁੰਦਾ ਨਹੀਂ ਗਾ। ਉਹਨਾਂ ਨੇ ਮੇਰੇ ਭਾਣਜੇ ਫਿਰ ਭਾਰਤੀ ਸਾਹਿਬ ਨਾਲ ਗੱਲ ਕੀਤੀ। ਵੈਸੇ ਤਾਂ ਅਸੀਂ ਭਾਰਤੀ ਸਾਹਿਬ ਨੂੰ ਕਈ ਵਾਰੀ ਕੰਮਾਂ ਕੱਟਾਂ 'ਚ ਮਿਲਦੇ ਗੁਲਦੇ ਰਹੇ ਹਾਂ, ਪਰ ਇਹੋ ਜਿਹੀ ਗੱਲ ਕਦੇ ਨਾ ਉਹਨਾਂ ਨੇ ਤੋਰੀ ਸੀ, ਨਾ ਕਦੇ ਮੈਂ ਤੋਰੀ ਸੀ। ਫਿਰ ਮੇਰੇ ਭਾਣਜੇ ਨੇ ਕਿਹਾ ਮੈਨੂੰ, ਕਹਿੰਦਾ ਵੀ ਮਾਮਾ ਤੂੰ ਇੱਥੇ ਆ, ਤੇ ਉਹ ਹੀ ਭਾਰਤੀ ਸਾਹਿਬ ਦੇ ਦਫ਼ਤਰ ਲੈ ਗਿਆ ਮੈਨੂੰ, ਉੱਥੇ ਗੱਲਾਂ ਬਾਤਾਂ ਹੋਈਆਂ। ਭਾਰਤੀ ਸਾਹਿਬ ਕਹਿੰਦੇ ਵੀ ਐਂ, ਕਹਿੰਦੇ ਵੀ ਤੂੰ ਜੇ ਸਾਡੇ ਨਾਲ ਆਉਣਾ ਹੈ, ਤੇਰਾ ਮਨ ਹੈ ਤਾਂ, ਅਸੀਂ ਨਹੀਂ ਤੈਨੂੰ ਕੰਪੈਲ ਕਰਦੇ, ਤੇ ਫਿਰ ਆਉਣਾ ਹੈ ਤੇ ਅਸੀਂ ਜਿਹੜੇ ਹੈਗੇ ਆ, ਜੇ ਵੀ ਕੋਈ ਕੰਮ ਤੁਹਾਡੇ ਹੋਣਗੇ ਜਾਂ ਕੋਈ ਵੀ ਤੁਹਾਨੂੰ ਕੰਮ ਧੰਦਾ ਹੋਊ, ਅਸੀਂ ਉਹ ਕਰਵਾਵਾਂਗੇ।
ਜਿਸ ਢੰਗ ਨਾਲ ਭਾਰਤੀ ਸਾਹਿਬ ਲਗਾਤਾਰ ਜੁਆਇਨਿੰਗਾਂ ਕਰਵਾ ਰਹੇ ਹੈ, ਕਿਵੇਂ ਲੱਗਦਾ ਹੈ ਉਹਨਾਂ ਦਾ ਕੰਮਕਾਰ?
ਹਾਂਜੀ।
ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਜਿਹੜਾ ਮਾਣ ਸਤਿਕਾਰ ਹੈ, ਮਿਲੂਗਾ ਤੁਹਾਨੂੰ, ਜਾਂ ਭਾਰਤੀ ਸਾਹਿਬ ਤੋਂ ਤੁਹਾਨੂੰ ਕਿੰਨੀ ਕੁ ਉਮੀਦ ਹੈ?
ਨਹੀਂ, ਬਹੁਤ ਵੱਡੀਆਂ ਉਮੀਦਾਂ ਜੀ। ਉਹਨਾਂ ਨੇ ਕਿਹਾ ਸਾਨੂੰ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਜੇ ਤੁਸੀਂ ਹੈਗੇ ਆ ਸਾਡੇ ਨਾਲ ਤੁਰੋਗੇ ਤੇ ਅਸੀਂ ਜਿੰਨਾ ਵੀ ਤੁਹਾਡੇ ਨਾਲ, ਜਿਵੇਂ ਅਸੀਂ ਸਾਡੇ ਪੁਰਾਣੇ ਵਰਕਰਾਂ ਨੂੰ ਲੈ ਕੇ ਖੜ੍ਹੇ ਆ, ਤੁਸੀਂ ਵੀ ਚਲੋ ਇਸ ਪਾਰਟੀ 'ਚ ਗਏ, ਪੁਰਾਣੇ ਵਰਕਰ ਹੀ ਹੋ ਪਾਰਟੀ ਦੇ, ਤੁਹਾਡੇ ਪਿਓ ਸਾਰੇ ਜਿਹੜੇ ਸੀਗੇ ਪਰਿਵਾਰ, ਤੇ ਅਸੀਂ ਉਹ ਤੁਹਾਡਾ ਮਾਣ ਸਤਿਕਾਰ ਤੁਹਾਨੂੰ ਬਣਦਾ ਅਸੀਂ ਜ਼ਰੂਰ ਦੇਵਾਂਗੇ। ਪਰ ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ, ਮੈਂ ਕਿਹਾ ਮੈਂ ਅਹੁਦੇ ਪਿੱਛੇ ਨਹੀਂ ਕਹਿੰਦਾ ਕਿ ਜੇ ਤੁਹਾਡੀ ਪਾਰਟੀ 'ਚ ਪੁਰਾਣੇ ਵਰਕਰ ਅਕਾਲੀ ਦਲ ਦੇ ਤੁਹਾਡੇ ਨਾਲ ਜੁੜੇ ਵੀ ਆ, ਜੇ ਤੁਸੀਂ ਅਹੁਦਾ ਦੇਣਾ ਤੁਸੀਂ ਉਹਨਾਂ ਨੂੰ ਬੇਸ਼ੱਕ ਦੇ ਦਿਓ, ਸਾਨੂੰ ਇਹ ਮਾਣ ਸਨਮਾਨ ਚਾਹੀਦਾ ਵੀ ਸਾਡੇ ਕੰਮ, ਸਾਡਾ ਜੋ ਵੀ ਕੰਮ ਧੰਦਾ ਹੋਵੇ ਉਹ ਹੋਣਾ ਚਾਹੀਦਾ ਜੀ।
ਕਿਤੇ ਕੋਈ ਆਪਣੇ ਨਿੱਜੀ ਕੰਮ ਦੇ ਲਈ ਤਾਂ ਨਹੀਂ ਨਾਰਾਜ਼ਗੀ ਜਾਂ ਲੋਕਾਂ ਦੇ ਕੰਮਾਂ ਦੀ ਤੁਸੀਂ ਕਹਿੰਦੇ ਹੋ?
ਨਹੀਂ, ਲੋਕਾਂ ਦੇ ਕੰਮ, ਮੇਰੇ ਕਿਉਂ ਨਿੱਜੀ ਕੰਮ ਕੋਈ ਨਹੀਂ, ਮੇਰੇ ਬੱਚੇ ਬਾਹਰ ਹੈ, ਮੇਰੇ ਸਹੁਰਿਆਂ ਦੇ ਸਾਰਾ ਪਰਿਵਾਰ ਬਾਹਰ ਹੈ। ਇਹ ਸਾਡੇ ਸਾਰੇ ਅੱਠ ਘਰ ਹੈ ਜੀ ਅਸੀਂ। ਸਾਡੇ ਪਿਓ ਦਾਦੇ ਤੋਂ ਲੈ ਕੇ ਅੱਜ ਤੱਕ ਇਹਦੇ 751 ਨਹੀਂ, ਸਾਰੇ ਬੰਦੇ ਮਿਹਨਤੀ ਪਰਿਵਾਰਾਂ। ਸਾਡੇ ਦੋ ਮੁੰਡੇ ਪੁਲਿਸ 'ਚ ਹੈ, ਇੱਕ ਤਾਂ ਮਨਜੀਤ ਸਿੰਘ ਵਾਲੀ ਗਨਮੈਨ ਹੈ ਮੇਰਾ ਭਤੀਜਾ, ਇੱਕ ਸੀਆਈਡੀ ਪੁਲਿਸ 'ਚ ਹੈ। ਬਾਕੀ ਸਾਡੇ ਪਰਿਵਾਰ ਬੱਚੇ ਕੈਨੇਡਾ 'ਚ ਵੀ ਹੈਗੇ ਜੀ। ਇਸ ਕਰਕੇ ਸਾਡੇ ਪਰਿਵਾਰਾਂ ਦੇ ਵਿੱਚ ਤਾਂ ਕੰਮ ਦੀ ਕੋਈ ਲੋੜ ਹੀ ਨਹੀਂ ਗੀ, ਨਾ ਕੋਈ ਜ਼ਮੀਨ ਦਾ ਵੰਡ ਦਾ ਰੌਲਾ। ਸਾਡੀਆਂ ਸਾਰੀਆਂ ਤਕਸੀਮਾਂ ਹੋ ਕੇ ਜ਼ਮੀਨਾਂ ਜਮੂਨਾਂ ਸਭ ਆਪੋ ਆਪਣੀਆਂ ਹਥਿਆਰ ਨਾਂ ਤੇ ਹੋਈਆਂ ਨੇ।
ਜੀ। ਸੋ ਇਹ ਨੇ ਇਕੱਤਰ ਸਿੰਘ ਜੀ ਮਾਣੂਕੇ ਗਿੱਲ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਵਧੀਆ ਅਹੁਦਿਆਂ ਤੇ ਕੰਮ ਕੀਤਾ ਇਹਨਾਂ ਨੇ ਔਰ ਹੁਣ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ। ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ, ਤੁਸੀਂ ਕਿਹਾ ਕਿ ਹੜ੍ਹਾਂ ਦੇ ਵਿੱਚ ਉਹਨਾਂ ਨੇ ਜਿਸ ਢੰਗ ਦੇ ਨਾਲ ਲੋਕਾਂ ਦੀ ਮਦਦ ਕੀਤੀ, ਕੀ ਇਹੀ ਕਾਰਨ ਹੈ ਕਿ ਤਰਨਤਾਰਨ ਦੇ ਵਿੱਚ ਜਿਹੜੇ ਨਤੀਜੇ ਆਏ ਆ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਜੀ। ਜਿਵੇਂ ਉੱਥੇ ਐਡੀ ਵੱਡੀ ਟੱਕਰ ਸੀ, ਚਾਰ ਪੰਜ ਪਾਰਟੀਆਂ ਖੜੀਆਂ ਸੀ, ਐਡੀ ਵੱਡੀ ਟੱਕਰ ਦੇ ਵਿੱਚ ਜਿੱਥੇ ਕਹਿੰਦੇ ਸੀ ਵੀ ਇਹ ਪੰਜਵੇਂ ਚੌਥੇ ਨੰਬਰ ਤੇ ਜਾਣਗੇ, ਤੇ ਇੱਕ ਐਡੀ ਵੱਡੀ ਜਿੱਤ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਪਿਆਰ ਆ ਜਿਹੜਾ ਲੋਕਾਂ 'ਚ, ਜਿਵੇਂ ਉਹ ਪਿਆਰ ਨਾਲ ਵਿਚਰਦੇ ਲੋਕਾਂ 'ਚ, ਮੈਂ ਨਹੀਂ ਵੇਖਿਆ ਕੋਈ ਹੋਰ ਲੀਡਰ ਵਿਚਰਦਾ ਹੈ। ਹਰ ਇੱਕ ਬੰਦੇ ਨਾਲ ਜੱਫੀ ਪਾ ਕੇ ਪਿਆਰ ਨਾਲ ਮਿਲਣਾ, ਬਾਕੀ ਜਿਵੇਂ ਉਹਦਾ ਨਰਮ ਸੁਭਾਅ ਉਹਨਾਂ ਦਾ, ਇੱਕ ਬਹੁਤ ਹੀ ਵਧੀਆ ਠੰਡੇ ਸੁਭਾਅ ਦੇ ਬੰਦੇ ਆ ਉਹ। ਜੀ। ਉਹ ਆਪਦੇ ਬਾਪੂ ਦੀ ਤਰ੍ਹਾਂ, ਵੱਡੇ ਬਾਦਲ ਦੀ ਤਰ੍ਹਾਂ ਹੀ ਉਹਨਾਂ ਦਾ ਸੁਭਾਅ ਹੈ, ਠੰਡਾ ਸੁਭਾਅ ਹੈ, ਵਧੀਆ ਗੱਲਬਾਤ ਕਰਨ ਦਾ ਤਰੀਕਾ, ਬਹੁਤ ਹੀ ਵਧੀਆ ਤਰੀਕਾ ਜੀ ਉਹਨਾਂ ਦਾ।
ਜਿਵੇਂ ਤਰਨਤਾਰਨ ਦੇ ਵਿੱਚ ਵੋਟ ਪਈ ਹੈ ਅਕਾਲੀ ਦਲ ਨੂੰ, 27 ਦੇ ਵਿੱਚ ਤੁਹਾਨੂੰ ਲੱਗਦਾ ਕਿ ਸਰਕਾਰ ਬਣਾ ਸਕਦੀ ਹੈ ਅਕਾਲੀ ਦਲ?
ਹਾਂਜੀ, ਪੱਕਾ ਬਣੂਗੀ ਸਰਕਾਰ। ਮੈਂ ਦਾਅਵੇ ਨਾਲ ਕਹਿੰਦਾ ਵੀ ਸਰਕਾਰ ਜ਼ਰੂਰ ਬਣੂਗੀ। ਠੀਕ ਹੈ ਨਾ, ਚਲੋ ਹੁੰਦਾ ਵੀ, ਪਰ ਕਿਉਂਕਿ ਜਿਹੜੇ ਕੰਮ ਕੀਤੇ ਆ, ਉਹ ਇੱਕ ਲੋਕ ਜਿਹੜੇ ਆ ਹੋਰ ਦੂਜੀਆਂ ਗੱਲਾਂ ਤੋਂ ਸਾਰੀਆਂ ਤੋਂ ਅੱਕੇ ਪਏ ਆ ਹੁਣ। ਹੁਣ ਲੋਕੀ ਜਿਹੜੇ ਬੰਦੇ ਅੱਗੇ ਸਲਾਹੁੰਦੇ ਦੂਜੀਆਂ ਪਾਰਟੀ ਨੂੰ, ਅੱਜ ਤੁਸੀਂ ਦੇਖੋ ਕਈ ਬੰਦੇ ਤੁਹਾਡੇ ਮੂੰਹ ਤੇ ਕਹਿ ਦੇਣਗੇ, "ਯਾਰ, ਏਦੂੰ ਤਾਂ ਅਕਾਲੀ ਚੰਗੇ ਸੀ।" ਇਹ ਗੱਲ ਆਮ ਨਿਕਲਦੀ ਹੈ ਲੋਕਾਂ ਦੇ ਮੂੰਹ ਚੋਂ ਜੀ।
ਜੀ। ਸੋ ਇਕੱਤਰ ਸਿੰਘ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਔਰ ਹੁਣ ਜਿਹੜਾ 2027 ਦਾ ਸਮਾਂ ਵੀ ਬਹੁਤਾ ਦੂਰ ਨਹੀਂ ਹੈਗਾ।
ਹਾਂਜੀ।
ਤੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਕੋਈ ਅਹੁਦਿਆਂ ਤੋਂ ਨਾਰਾਜ਼ ਹੋ ਕੇ, ਅਹੁਦੇ ਨਾ ਮਿਲਣ ਦੀ ਨਾਰਾਜ਼ਗੀ ਤੇ ਲੋਕ ਪਾਰਟੀਆਂ ਛੱਡ ਜਾਂਦੇ ਆ।
ਹਾਂਜੀ।
ਪਰ ਜਿਵੇਂ ਤੁਸੀਂ ਕਿਹਾ ਕਿ ਮੈਨੂੰ ਅਹੁਦਿਆਂ ਦੀ ਲਾਲਸਾ ਨਹੀਂ, ਹੁਣ ਅੱਗੇ ਜਿਹੜੀ ਸ਼੍ਰੋਮਣੀ ਅਕਾਲੀ ਦਲ 'ਚ ਵੀ ਤੁਸੀਂ ਜਿਹੜਾ ਕੋਈ ਅਹੁਦੇ ਦੀ ਆਸ ਨਹੀਂ ਰੱਖਦੇ?
ਨਹੀਂ ਜੀ, ਨਹੀਂ, ਮੈਂ ਪਹਿਲਾਂ ਹੀ ਕਹਤਾ, ਮੈਨੂੰ ਕੋਈ ਅਹੁਦੇ ਦੀ ਨਹੀਂ। ਹੁਣ ਵੀ ਦੇਖੋ, ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਏ, ਵਰਿੰਦਰ ਸ਼ਰਮਾ ਜੀ ਲਾਏ ਸੀ, ਪਰਮਜੀਤ ਬੁੱਟਰ ਜੀ ਲਾਏ ਸੀ। ਮੈਂ ਉਹਨਾਂ ਦੇ ਉਦਘਾਟਨੀ ਸੀ ਜਿੱਥੇ ਉਹਨਾਂ ਨੂੰ ਪਾਉਣਾ ਸੀ ਸੀਟ ਤੇ, ਮੈਂ ਸਭ ਤੋਂ ਪਹਿਲਾਂ ਮੈਂ ਉੱਥੇ ਹਾਜ਼ਰ ਹੋਇਆ।
ਜੀ।
ਮੈਂ ਕੋਈ ਗਿਲਾ ਸ਼ਿਕਵਾ ਨਹੀਂ ਰੱਖਿਆ ਵੀ ਜਾਂ ਕੋਈ ਮੇਰੇ ਨਾਲ ਵੀ ਤੁਸੀਂ ਮੈਨੂੰ ਨਹੀਂ ਦਿੱਤੀ, ਉਹਨਾਂ ਤੇ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਤਾਂ ਇਹੀ ਚਾਹੁੰਦੇ ਸੀ, ਪਹਿਲੇ ਦਿਨ ਵੀ ਕਹੀ ਵੀ ਸਾਡਾ ਮਾਣ ਸਤਿਕਾਰ ਬਾਹਰ ਰਹਿਣਾ ਚਾਹੀਦਾ।
ਹੁਣ ਕੋਈ ਪੁਰਾਣੀ ਪਾਰਟੀ ਨਾਲ ਕੋਈ ਗੱਲਬਾਤ, ਜਿਹੜੀ ਦਿਲ ਦੀ ਗੱਲ ਤੁਸੀਂ ਔਨ ਕੈਮਰਾ ਕਹਿਣੀ ਚਾਹੁੰਦੇ ਹੋਵੋ?
ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ, ਮੈਂ ਜਿਹੜੇ ਮੇਰੇ ਨਾਲ ਪੁਰਾਣੇ ਵਰਕਰ ਆ, ਪਾਰਟੀ ਦੇ ਵਰਕਰ ਜਿਨ੍ਹਾਂ ਨੇ ਕੰਮ ਕੀਤਾ, ਮੇਰਾ ਉਹਨਾਂ ਨਾਲ ਪਿਆਰ ਉਸੇ ਤਰ੍ਹਾਂ ਹੀ ਬਣਿਆ ਰਹੂਗਾ। ਪਾਰਟੀ ਦੇ ਵਿੱਚ ਜਿੰਨੇ ਵੀ ਬੰਦੇ ਹੈਗੇ, ਮੈਂ ਸਾਰਿਆਂ ਨਾਲ ਪਹਿਲਾਂ ਦੀ ਤਰ੍ਹਾਂ ਹੀ ਰਹੂੰਗਾ। ਕੋਈ ਇਹੋ ਜਿਹਾ ਮੇਰੇ 'ਚ ਮਾਮਟਾਪ ਨਹੀਂ ਹੋਊਗਾ ਵੀ ਯਾਰ ਇਹਨੂੰ ਅਹੁਦਾ ਦਿੱਤਾ ਜਾਂ ਉਹਨੂੰ ਆਹ ਨਹੀਂ ਦਿੱਤਾ, ਉਹ ਨਹੀਂ ਕੀਤਾ ਜਾਂ ਮੈਨੂੰ ਨਹੀਂ ਦਿੱਤਾ। ਨਾ, ਮੇਰਾ ਸਾਰੇ ਬੰਦਿਆਂ ਨਾਲ, ਜਿੰਨੇ ਵੀ ਮੇਰੇ ਪਾਰਟੀ ਦੇ ਵਰਕਰ ਹੈ, ਮੈਨੂੰ ਕੱਲ੍ਹ ਦੇ ਫੋਨ ਵੀ ਆਈ ਜਾਂਦੇ, ਮੈਂ ਸਭ ਦਾ ਮਾਣ ਸਤਿਕਾਰ ਪਹਿਲਾਂ ਵੀ ਕਰਦਾ ਸੀ ਤੇ ਹੁਣ ਵੀ ਕਰੂੰਗਾ ਜੀ।
ਐਮਐਲਏ ਸਾਹਿਬ ਨਾਲ?
ਉਹਨਾਂ ਨਾਲ ਵੀ ਜੀ।
ਉਹਨਾਂ ਨਾਲ ਵੀ ਉਸੇ ਤਰ੍ਹਾਂ
ਹਾਂਜੀ, ਹਾਂਜੀ, ਉਹ ਮੇਰਾ ਕਿ ਆਪਾਂ ਨੂੰ ਉਹਨਾਂ ਨਾਲ ਕੋਈ ਉਹ ਹੈਗਾ ਜਿਹੜੇ ਆਪਦੇ ਮਨ ਦੇ ਵਿੱਚ ਹੁੰਦੀਆਂ ਜਿਹੜੀਆਂ ਗੱਲਾਂ ਉਹ ਹੁੰਦੀਆਂ, ਨਹੀਂ, ਨਿੱਜੀ ਨਹੀਂ, ਕੋਈ ਗੱਲ ਨਹੀਂ, ਉਹਨਾਂ ਨਾਲ ਆਪਣਾ ਕੋਈ ਨਿੱਜੀ ਨਹੀਂ ਹੈਗਾ ਜੀ।
ਕੋਈ ਨਿੱਜੀ ਗੁੱਸਾ ਤਾਂ ਨਹੀਂ? ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ ਜੀ ਔਰ ਆਪਣੇ ਦਿਲ ਦੀਆਂ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ, ਕਿਉਂਕਿ ਜਦੋਂ ਤੋਂ ਇਹ ਖਬਰ ਸਾਹਮਣੇ ਆਈ ਹੈ ਇਕੱਤਰ ਸਿੰਘ ਮਾਣੂਕੇ ਗਿੱਲ ਆਮ ਆਦਮੀ ਪਾਰਟੀ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚਲੇ ਗਏ ਨੇ, ਕਿਤੇ ਨਾ ਕਿਤੇ ਨਿਹਾਲ ਸਿੰਘ ਵਾਲਾ ਦੀਆਂ ਜਿਹੜੀਆਂ ਗਤੀਵਿਧੀਆਂ ਹੈ, ਉਹ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੈ ਖਬਰ। ਔਰ ਸਾਨੂੰ ਵੀ ਲਗਾਤਾਰ ਬਹੁਤ ਲੋਕਾਂ ਨੇ ਜਿਹੜਾ ਕਮੈਂਟ ਕੀਤਾ ਕਿ ਤੁਸੀਂ ਇਕੱਤਰ ਸਿੰਘ ਗਿੱਲ ਜਿਹੜੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰੋ ਤਾਂ ਕਿ ਪਤਾ ਲੱਗੇ ਕਿ ਕੀ ਕਾਰਨ ਹੈ ਕਿ ਇਕੱਤਰ ਸਿੰਘ ਵਰਗੇ ਜਿਹੜੇ ਪੁਰਾਣੇ ਵਰਕਰ ਨੇ ਉਹ ਪਾਰਟੀ ਛੱਡ ਰਹੇ ਨੇ। ਸੋ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਹਮਣੇ ਰੱਖੀਆਂ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਰੀਅਲ ਫੈਕਟ ਦਾ। ਤੁਸੀਂ ਜਿਹੜੇ ਮੇਰੇ ਕੋਲ ਇੱਥੇ ਆਏ ਆ, ਤੁਸੀਂ ਮੇਰਾ ਇਹ ਵਿਚਾਰ ਸੁਣਨ ਵਾਸਤੇ ਆਏ ਆ, ਮੇਰੇ ਨਾਲ ਗੱਲਾਂ ਬਾਤਾਂ ਕਰਨ ਵਾਸਤੇ, ਕੋਈ ਮੇਰੇ ਦਿਲ ਦੀਆਂ ਗੱਲਾਂ ਸੁਣਨ ਆਏ ਆ, ਤਾਂ ਮੈਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਜੀ। ਸੋ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ।